ਨਾਮ ਦੱਸੋ ਮੇਰਾ ਨਾਮ ਹੈ ਕਵੀਪੂ ਗੁਪਤਾ ਤੇ ਅੱਜ ਜੋ ਮੀਟਿੰਗ ਕੀਤੀ ਹੈ ਕੀ ਹੈ ਸਾਰਾ ਇਹਦੇ ਵਿੱਚ ਅੱਜ ਅਸੀਂ ਜੋ ਮੀਟਿੰਗ ਕੀਤੀ ਅਸੀਂ ਪੰਜਾਬ ਦੇ ਮੌਜੂਦਾ ਹਾਲਾਤ ਦੇਖਦੇ ਹੋਏ ਅਸੀਂ ਉਹਨੂੰ ਪੋਸਟਪੋਨ ਕੀਤਾ ਹੈ ਆਪਣਾ ਜਾਗਰਨ ਜੋ ਕਿ ਅਸੀਂ ਚਿੱਤਰ ਚਿੱਤਰ ਜੀ ਨਾਲ ਡਿਸਕਸ ਕਰਕੇ ਜੋ ڈیٹ ਦੇਣਗੇ ਉਸ ਹਿਸਾਬ ਨਾਲ ਅਸੀਂ ਸਾਰੇ ਲੋਕਾਂ ਨੂੰ ਤੇ ਸਾਰੇ ਆਪਣੇ ਸ਼ਹਿਰ ਨਿਵਾਸੀਆਂ ਨੂੰ ਇਤਲਾਹ ਕਰਾਂਗੇ ਕਿ ਆਪਾਂ ਕਦ ਆਪਣਾ ਨੈਕਸਟ ਜਾਗਰਨ ਕਰਵਾਉਣ ਜਾ ਰਹੇ ਹਾਂ ਜੀ ਨਾਮ ਦੱਸੋ ਮੈਂ ਨਿਤਿਸ਼ ਮੋਦਗਲ ਨਿਸ਼ੂ ਜੀ ਕੀ ਗੱਲਾਂ ਤੁਹਾਨੂੰ ਜਿਹੜਾ ਅੱਜ ਦਾ ਕਾਨਫਰੰਸ ਕਰਦੇ ਅਸੀਂ ਸਾਰੇ ਇਲਾਕਾ ਨਿਵਾਸੀਆਂ ਤੇ ਸ਼ਹਿਰ ਨਿਵਾਸੀਆਂ ਨੂੰ ਆਪਣੇ ਵੱਲੋਂ ਤੇ ਸਾਡੇ ਕਲੱਬ ਸ਼ਿਵ ਸ਼ੰਕਰ ਸੇਵਾਦਾਲ ਵੱਲੋਂ ਜੋ ਕੱਲ ਨੂੰ ਜਾਗਰਣ ਹੋਣਾ ਸੀਗਾ ਉਸ ਦੇ ਬਾਰੇ ਅੱਜ ਇਹ ਮੀਟਿੰਗ ਤੇ ਮਤਾ ਪਾਇਆ ਗਿਆ ਹੈ ਕਿ ਜੋ ਕਿ ਮੌਜੂਦਾ ਆਪਣੇ ਹਾਲ ਹਾਲਾਤ ਨੇ ਹੜ੍ਹਾਂ ਦੇ ਜਾਂ ਮੰਨ ਲਓ ਆਪਣੇ ਜੋ بارش ਹੋ ਰਹੀ ਹੈ ਫਲੱਡ ਆ ਰਹੇ ਨੇ ਉਸ ਨੂੰ ਮੁੱਦੇ ਨਜ਼ਰ ਰੱਖਦੇ ਹੋਏ ਅਸੀਂ ਇਹ ਜਾਗਰਣ ਪੋਸਟਪੋਨ ਕਰਨ ਦਾ ਫੈਸਲਾ ਲਿਆ ਹੈ ਇਹ ਗੱਲ ਕਰੀ ਅਗਲੀਆਂ ਡੇਟਾਂ ਕਦੋਂ ਤੱਕ ਤੁਸੀਂ ਫਾਈਨਲ ਕਰੋਗੇ ਅਗਲੀਆਂ ਡੇਟਾਂ ਜਿਹੜੀਆਂ ਐ ਜੋ ਕਿ ਸਾਡੀ ਬਰਿੰਦਾਵਨ ਜੀ ਤੋਂ ਚਿੱਤਰਵਿਚਤਰੀ ਮਹਾਰਾਜ ਆ ਰਹੇ ਸੀ ਉਹਨਾਂ ਨਾਲ ਪੂਰੀ ਵਾਰਤਾ ਲਾਪ ਕਰਕੇ ਜਿੰਮੇ ਸਾਨੂੰ ਅਗਲੀ ਡੇਟ ਮਿਲੂਗੀ ਉਹ ਸਾਰੇ ਸ਼ਹਿਨਵਾਸੀਆਂ ਨੂੰ ਮੀਡੀਆ ਥਰੂ ਤੇ ਆਪਣੇ ਜਿੱਦਾਂ ਸਾਡੇ ਜੋ ਵੀ ਸੰਪਰਕ ਚ ਨੇ ਸਾਰਿਆਂ ਨੂੰ ਤਲਾਹ ਕੀਤਾ ਜਾਊਗਾ ਠੀਕ ਹੈ ਹਾਂ ਜੀ ਨਾਮ ਦੱਸਿਓ ਆਪਣਾ ਮੈਂ ਬਾਵਰ ਸਿੰਘ ਤੇ ਕੀ ਕਹਣਾ ਤੁਹਾਨੂੰ ਜਿਹੜਾ ਹੈਗਾ ਇਹ ਅਜੇ ਸ਼ਿਵ ਸ਼ੰਕਰ ਸੇਵਾਦਾਰ ਵੱਲੋਂ ਤਹਿਮਾ ਜਾਗਰਣ ਹੋਣ ਜਾ ਰਿਹਾ ਤੇ ਮੌਸਮ ਬਹੁਤ ਜ਼ਿਆਦਾ ਖਰਾਬ ਹੋਣ ਕਰਕੇ ਅਸੀਂ ਇਹ ਜਾਗਰਣ ਨੂੰ ਥੋੜਾ ਜਿਹਾ ਡਿਲੇ ਕੀਤਾ ਤੇ ਚਿੱਤਰ ਵਿਜਿੱਤ ਜੀ ਵੱਲੋਂ ਸਮਾਂ ਜਦੋਂ ਮਿਲਿਆ ਜਾਊਗਾ ਅੱਗੇ ਸਾਰੀ ਪਬਲਿਕ ਨੂੰ ਤੇ ਵੀਰਾਂ ਭਾਈਆਂ ਨੂੰ ਤਲਾ ਕੇ ਸਮਾਂ ਤਲਾ ਦੱਸਾਂਗੇ ਕੁਝ ਦਿਨ ਪਹਿਲਾਂ ਦੱਸਿਆ ਜਾਵੇਗਾ ਉਸ ਤੋਂ ਜਾਗਰਣ ਦੀ ਡੇਟ ਫਾਈਨਲ ਹੋਈ ਤੇ ਜ਼ਰੂਰ ਜਾਗਰਣ